ਮੌੜ ਮੰਡੀ ਵਿਖੇ ਇੱਕ ਵਿਆਹ ਸਮਾਗਮ 'ਚ ਗੋਲੀ ਲੱਗਣ ਨਾਲ ਮਰਨ ਵਾਲੀ ਡਾਂਸਰ ਦੇ ਮਾਮਲੇ 'ਚ ਗੈਂਗਸਟਰ ਸੁੱਖਾ ਕਾਹਲਵਾਂ ਗਰੁੱਪ ਦੇ ਇੱਕ ਮੈਂਬਰ ਨੇ ਕਥਿਤ ਤੌਰ ਤੇ ਦੋਸ਼ੀ ਨੂੰ ਚੁਰਾਹੇ ਵਿੱਚ ਖੜਾ ਕੇ ਜ਼ਿੰਦਾ ਸਾੜਨ ਦੀ ਧਮਕੀ ਦਿੱਤੀ ਹੈ। ਗੈਂਗਸਟਰ ਲੱਕੀ ਮੋਗੇਵਾਲੇ ਵੱਲੋਂ ਇਸ ਦੀ ਬਕਾਇਦਾ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਗਈ ਹੈ। ਉਸਨੇ ਡਾਂਸਰ ਕੁਲਵਿੰਦਰ ਕੌਰ ਨੂੰ ਗੋਲੀ ਮਾਰਨ ਵਾਲੇ ਸ਼ਖਸ ਨੂੰ ਸ਼ਰੇਆਮ ਵੰਗਾਰਦਿਆਂ ਕਿਹਾ ਕਿ ਮ੍ਰਿਤਕ ਨੂੰ ਇਨਸਾਫ ਦਿਵਾਉਣ ਲਈ ਉਹ ਉਸ ਨੂੰ ਜ਼ਿੰਦਾ ਸਾੜ ਦੇਵੇਗਾ। ਗੈਂਗਸਟਰ ਨੇ ਕਿਹਾ ਕਿ ਜੇਕਰ ਉਸਨੇ ਪੁਲਿਸ ਕੋਲ ਰਿਪੋਰਟ ਦਰਜ ਕਰਵਾਉਣੀ ਹੈ ਤਾਂ ਕਰਵਾ ਸਕਦਾ ਹੈ। ਉਸਨੇ ਵੀਡੀਓ 'ਚ ਕਿਹਾ ਕਿ ਗੋਲੀ ਮਾਰਨ ਮਗਰੋਂ ਜਿਸ ਤਰ੍ਹਾਂ ਡਾਂਸਰ ਕੁਲਵਿੰਦਰ ਕੌਰ ਨੂੰ ਲੱਤ ਤੋਂ ਫੜ ਕੇ ਘੜੀਸਿਆ ਗਿਆ, ਇਹ ਇਨਸਾਨੀਅਤ ਤੋਂ ਡਿੱਗੀ ਹੋਈ ਕਾਰਵਾਈ ਹੈ। ਤਿੰਨ ਮਿੰਟ ਨੌਂ ਸਕਿੰਟ ਦੀ ਇਸ ਵੀਡੀਓ ਨੂੰ ਲੱਕੀ ਮੋਗੇ ਵਾਲੇ ਵੱਲੋਂ YouTube ਤੇ ਅਪਲੋਡ ਕੀਤਾ ਗਿਆ ਹੈ। ਇਸ ਵੀਡੀਓ ਨੂੰ ਹੁਣ ਤੱਕ ਇੱਕ ਲੱਖ ਚੌਦਾਂ ਹਜ਼ਾਰ ਤੋਂ ਵਧੇਰੇ ਵਿਅਕਤੀ ਦੇਖ ਚੁੱਕੇ ਨੇ।
ਤੇ ਇੱਕ ਫੁਕਰੇ ਦੇ ਫਾਇਰ ਦੇ ਨਾਲ ਮੌਤ ਹੋਈ ਆ। ਹੁਣ ਇਹ ਵੀਡੀਓ 'ਚ ਮੈਂ ਫੁਕਰੇ ਨੂੰ ਵਾਰਨਿੰਗ ਦਿੰਨਾ, ਬੰਦਿਆਂ ਦੀ ਤਰ੍ਹਾਂ ਉਸ ਕੁੜੀ ਨੂੰ ਇਨਸਾਫ ਦੇ, ਜੋ ਬਣਦਾ ਹੱਕ ਉਹਨਾਂ ਦਾ ਦਿੱਤਾ ਜਾਵੇ। ਨਹੀਂ ਤੂੰ ਰਿਪੋਰਟ ਕਰਾਉਣੀ ਆ, ਨਾਮ ਮੇਰਾ ਲਵਤੇਜ ਸਿੰਘ ਉਰਫ ਲੱਕੀ ਮੋਗਾ, ਮੇਰਾ ਐਫ ਬੀ 'ਤੇ ਪੇਜ ਚੱਲਦਾ ਆਫੀਸ਼ੀਅਲ ਲੱਕੀ ਮੋਗੇ ਵਾਲਾ, ਐਂਡ ਪੰਜਾਬੀ ਦੇ ਵਿੱਚ ਲਿਖਿਆ ਹੈ ਮੇਰੀ ਐਫ ਬੀ I D ਦਾ ਨਾਮ ਲੱਕੀ ਮੋਗਾ। ਪੁਲਿਸ ਨੂੰ ਰਿਪੋਰਟ ਕਰਾਉਣੀ ਆ, ਜਿੱਥੋਂ ਤੱਕ ਭੱਜ ਹੁੰਦਾ ਭੱਜ ਲਾ, ਤੈਨੂੰ ਚੌਂਕ ਦੇ ਵਿੱਚ ਖੜਾ ਕੇ ਜਿਉਂਦੇ ਨੂੰ ਅੱਗ ਲਾ ਕੇ ਫੂਕੂੰਗਾ ਜੇ ਉਸ ਕੁੜੀ ਨੂੰ ਇਨਸਾਫ ਨਾ ਮਿਲਿਆ। ਉਹ ਕੁੜੀ ਮੇਰੀ ਕੋਈ ਬਲੱਡ ਦੇ ਰ- ਰਿਸ਼ਤੇ ਚੋਂ ਨਹੀਂ, ਕੋਈ ਮੇਰੇ ਨਾਲ ਹੋਰ ਕੋਈ ਰਿਲੇਸ਼ਨ ਚੋਂ ਨਹੀਂ ਗੀ, ਜਾਂ ਮੇਰੀ ਕੋਈ ਫੈਮਿਲੀ ਦੇ ਵਿੱਚੋਂ ਨਹੀਂ ਗੀ। ਮੈਂ ਉਸ ਕੁੜੀ ਦੇ ਕਦੇ ਪਿੰਡ ਤੱਕ ਨਹੀਂ ਗਿਆ ਹੋਣਾ, ਕਦੇ ਮੈਂ ਉਸ ਕੁੜੀ ਨੂੰ ਹੈਲੋ ਹਾਈ ਨਹੀਂ ਕਿਹਾ ਗਾ, ਮੇਰਾ ਕੋਈ ਲਿੰਕ ਨਹੀਂ। ਬਸ ਇਨਸਾਨੀਅਤ ਦੇ ਤੌਰ 'ਤੇ ਤੈਨੂੰ ਦੱਸਦਾ ਏ ਕਿ ਉਹਦਾ ਹ- ਹੱਕ ਆ ਜੋ ਦਿੱਤਾ ਜਾਵੇ। ਤੇਰੇ ਇੱਕ ਫੁਕਰਿਆ ਫੈਰ ਦੇ ਕਾਰਨ ਕੁੜੀ ਦੀ ਮੌਤ ਹੋਈ ਆ, ਤੇ ਦੂਸਰਾ ਨੰਬਰ ਜਦੋਂ ਲੱਤ ਖਿੱਚ ਕੇ ਤੁਸੀਂ ਲੈ ਕੇ ਗਏ ਆ, ਤੁਸੀਂ ਮਰਦ ਬਣਦੇ ਆ, ਆਪਦੇ ਆਪ ਨੂੰ ਸ਼ਰਮ ਖਾ ਕੇ ਮਰ ਜਾਓ ਤੁਸੀਂ। ਜੇ ਤੁਹਾਡੇ ਵਰਗੇ ਮਰਦ ਆ ਨਾ, ਜੇ ਤੁਹਾਡੇ ਵਰਗੇ ਮਰਦ ਹੁੰਦੇ ਆ ਤਾਂ ਮੈਂ ਹਿਜੜਾ ਬਣਨਾ ਪ੍ਰਾਊਡ ਫੀਲ ਕਰੂੰਗਾ। ਇੱਕ ਦੀ ਮੌਤ ਹੋ ਗਈ, ਕੁੜੀ ਆ ਉੱਪਰੋਂ, ਉਹਨੂੰ ਤੁਸੀਂ ਖਿੱਚ ਕੇ ਲੈ ਕੇ ਜਾ ਰਹੇ ਆ। ਸ਼ਰਮ ਦਾ ਘਾਟਾ ਤੁਹਾਡੇ ਵਰਗੇ ਬੰਦਿਆਂ ਨੂੰ ਜੁੱਤੀ ਲਾ ਕੇ ਉੱਥੇ ਮੂੰਹ ਭੰਨ ਦੇਵੇ। ਜੇ ਤੇਰੀ ਕੋਈ ਫੈਮਿਲੀ ਦੇ ਵਿੱਚ ਕੋਈ ਹੈਗਾ, ਤੈਨੂੰ ਲੱਗਦਾ ਕਿ ਮੈਨੂੰ ਬੈਕ ਸਾਈਡ ਕਰਦਾ ਮੇਰੀ ਹੈਗਾ ਕੋਈ ਗੌਰਮੈਂਟ ਹੀ ਆ ਜਾਂ ਕੁਛ ਵੀ ਆ, ਉਹਨੂੰ ਵੀ ਇਹ ਜਾ ਕੇ ਵੀਡੀਓ ਦਿਖਾ ਦੀ ਕਿ ਤੈਨੂੰ ਕੁੱਤੇ ਦੀ ਮੌਤ ਮਾਰੂੰਗਾ, ਤੈਨੂੰ ਕੁੱਤੇ ਦੀ, ਜੇ ਉਹ ਕੁੜੀ ਨੂੰ ਇਨਸਾਫ ਨਾ ਮਿਲਿਆ। ਤੇ ਜੇ ਇਨਸਾਫ ਦੇ ਦੇਗਾ ਤੇ ਅਸੀਂ ਤੈਨੂੰ ਸਲੂਟ ਮਾਰ ਦਾਂਗੇ। ਬਸ ਗੱਲਾਂ ਦੋ ਆ।
Bureau report, Pehredar T V.